ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਵੀ ਜਿਨ ਪ੍ਰੇਮ ਕੀਆ ਤਿਨ ਪ੍ਰਭ ਪਾਇਓ, ਜਿਨ ਪ੍ਰੇਮ ਕੀਆ ਤਿਨ ਪ੍ਰਭ ਪਾਇਓ। ਹੁਣ ਪ੍ਰੇਮ ਕੀ ਹੈ? ਸਾਨੂੰ ਆਪਣੇ ਬੱਚੇ ਨਾਲ ਪ੍ਰੇਮ ਹੈ, ਉਹ ਕਈ ਗਲਤੀਆਂ ਕਰਦਾ, ਆਪਾਂ ਬੱਚਿਆਂ ਨੂੰ ਮਾਫ ਕਰ ਦਿੰਦੇ ਹਾਂ। ਅਗਰ ਕੋਈ ਬਾਹਰਲਾ ਬੰਦਾ ਗਲਤੀ ਕਰਦਾ, ਅਸੀਂ ਉਹਨੂੰ ਮਾਫ ਹੀ ਨਹੀਂ ਕਰ ਪਾਉਂਦੇ, ਕਿਉਂਕਿ ਉਹ ਆਪਣਾ ਬੱਚਾ, ਉਹ ਗਲਤੀਆਂ ਕਰ ਰਿਹਾ, ਉਹਨੂੰ ਆਪਾਂ ਮਾਫ ਕਰਤਾ। ਜਿਹੜਾ ਬਾਹਰਲਾ ਆ ਕੇ ਗਲਤੀ ਕਰ ਦਿੰਦਾ, ਆਪਾਂ ਕਹਿੰਦੇ ਵੀ ਇਹ ਤੇ ਸਾਡਾ ਦੁਸ਼ਮਣ ਹੈ। ਹੁਣ ਪ੍ਰੇਮ ਦੀ ਇੱਕ ਆਪਣਾ ਅਸੂਲ ਆ, ਪ੍ਰੇਮ ਦਾ ਇੱਕ ਆਪਣਾ ਹੀ ਸਿਸਟਮ ਆ। ਜਦੋਂ ਕਿਸੇ ਨਾਲ ਪ੍ਰੇਮ ਹੋ ਜਾਂਦਾ ਮਾਲਕ ਦੇ ਨਾਮ ਦਾ, ਕਹਿੰਦੇ ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ। ਹੁਣ ਨਾਮ ਖੁਮਾਰੀ ਦਾ ਜਿਹਨੂੰ ਨਸ਼ਾ, ਜਿਹੜਾ ਨਾਮ ਖੁਮਾਰੀ ਜਿਹਨੂੰ ਨਸ਼ਾ ਲੱਗ ਜਾਂਦਾ, ਉਹਨੂੰ ਫਿਰ ਦੂਜੇ ਨਸ਼ਿਆਂ ਦੀ ਲੋੜ ਹੀ ਨਹੀਂ ਪੈਂਦੀ। ਹੁਣ ਜਿਹਨੂੰ ਦੂਜੇ ਨਸ਼ਿਆਂ ਦੀ ਲੋੜ ਹੈ, ਇਹਦਾ ਮਤਲਬ ਇਹਨੂੰ ਹਜੇ ਬੰਦਗੀ ਵਾਲਾ ਨਸ਼ਾ ਨਹੀਂ ਹੋਇਆ, ਇਹ ਤੇ ਪ੍ਰਮਾਤਮਾ ਦੇ ਨਾਮ ਵਾਲਾ ਹਜੇ ਕੋਈ ਰੰਗ ਨਹੀਂ ਚੜ੍ਹਿਆ। ਸੋ ਨਾਮ ਖੁਮਾਰੀ ਨਾਨਕ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ। ਨਾਨਕ ਨਾਮ ਜਹਾਜ਼ ਤੇ ਕੌਣ ਬੈਠੇਗਾ? ਜਿਹੜਾ ਪ੍ਰੇਮੀ ਹੋਏਗਾ। ਜਿਨ ਪ੍ਰੇਮ ਕੀਆ, ਗੁਰੂ ਨਾਨਕ ਸਾਹਿਬ ਨੇ ਕਿਹਾ ਵੀ ਨਾਨਕ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ। ਤੇ ਦਸਵੇਂ ਪਾਤਸ਼ਾਹ ਨੇ ਕਿਹਾ ਵੀ ਜਿਨ ਪ੍ਰੇਮ ਕੀਆ ਤਿਨ ਪ੍ਰਭ ਪਾਇਓ। ਤੇ ਪ੍ਰੇਮ ਦਾ ਕੀ ਪਹਿਲਾ ਅਸੂਲ ਕੀ ਹੈ? ਪ੍ਰੇਮ ਦਾ ਪਹਿਲਾ ਅਸੂਲ ਹੈ ਕਿ ਕੋਈ ਗੱਲ ਨਹੀਂ, ਮਾਫੀ ਦੇ ਦਿਓ। ਹੁਣ ਜਦੋਂ ਪ੍ਰੇਮ ਹੋ ਹੀ ਗਿਆ ਤੇ ਫਿਰ ਗਲਤੀਆਂ ਮਾਫੀਆਂ, ਫਿਰ ਗਲਤੀ ਕੀ ਤੇ ਮਾਫੀ ਕੀ। ਇਸ ਕਰਕੇ ਜਦੋਂ ਵੀ ਤੁਸੀਂ ਧਿਆਨ ਬੰਦਗੀ ਪ੍ਰਮਾਤਮਾ ਕੋਲੋਂ ਨਾਮ ਸਿਮਰਨ ਮੰਗਣਾ, ਤੇ ਇਹ ਵੀ ਗੱਲ ਸੋਚਣੀ ਹੈ ਕਿ ਸਾਨੂੰ ਸਾਰਿਆਂ ਨੂੰ ਮਾਫ ਕਰਨਾ ਪੈਣਾ, ਤੇ ਫਿਰ ਹੀ ਤੁਹਾਡੇ ਮਨ ਦੇ ਅੰਦਰ ਜਿਹੜਾ ਚਾਅ ਪੈਦਾ ਹੋਏਗਾ, ਪ੍ਰੇਮ ਪੈਦਾ ਹੋਏਗਾ।